ਸੀਐਮ ਭਗਵੰਤ ਸਿੰਘ ਮਾਨ ਦੇ ਵੱਲੋਂ ਧੂਰੀ ਦੇ ਵੱਖੋ ਵੱਖਰੇ ਪਿੰਡਾਂ ਦੇ ਵਿੱਚ ਵਿਕਾਸ ਕੰਮਾਂ ਦੇ ਲਈ ਅੱਜ ਚੈੱਕ ਤਕਸੀਮ ਕੀਤੇ ਗਏ ਨੇ। ਲਗਭਗ 75 ਗ੍ਰਾਮ ਪੰਚਾਇਤਾਂ ਨੂੰ ਇਹ ਚੈੱਕ ਵੰਡੇ ਗਏ ਨੇ, ਜਿਸ ਦੇ ਵਿੱਚ 25.99 ਕਰੋੜ ਰੁਪਏ ਦੀ ਕੁੱਲ ਰਾਸ਼ੀ ਹੈ ਜਿਹੜੀ ਉਹ ਵਿਕਾਸ ਕੰਮਾਂ ਦੇ ਲਈ ਸੀਐਮ ਭਗਵੰਤ ਸਿੰਘ ਮਾਨ ਵੱਲੋਂ ਵੰਡੀ ਗਈ ਹੈ। ਤੁਹਾਨੂੰ ਦੱਸ ਦਈਏ, ਵਿਕਾਸ ਕੰਮਾਂ ਦੇ ਵਿੱਚ ਪਿੰਡਾਂ ਦੇ ਵਿੱਚ ਸਟਰੀਟ ਲਾਈਟਾਂ ਲਗਵਾਉਣਾ, ਸੀਸੀਟੀਵੀ ਵਰਗੀਆਂ ਸਹੂਲਤਾਂ ਅਤੇ ਹੋਰ ਵਿਕਾਸ ਦੇ ਕੰਮ ਸ਼ਾਮਲ ਨੇ। ਧੂਰੀ ਦੇ ਨਜ਼ਦੀਕੀ 75 ਗ੍ਰਾਮ ਪੰਚਾਇਤਾਂ ਨੂੰ ਇਹ ਚੈੱਕ ਵੰਡੇ ਗਏ ਨੇ। ਸੀਐਮ ਭਗਵੰਤ ਸਿੰਘ ਮਾਨ ਨੇ ਚੈੱਕ ਵੰਡਣ ਤੋਂ ਬਾਅਦ ਇੱਥੇ ਮੌਜੂਦ ਪਿੰਡਾਂ ਦੇ ਸਰਪੰਚਾਂ, ਪੰਚਾਂ ਤੇ ਅਹੁਦੇਦਾਰਾਂ ਨੂੰ ਸੰਬੋਧਿਤ ਵੀ ਕੀਤਾ ਹੈ।
70 ਪਿੰਡਾਂ ਨੂੰ ਅੱਜ 31 ਕਰੋੜ 30 ਲੱਖ ਰੁਪਈਆ ਪਾਰਦਰਸ਼ੀ ਤਰੀਕੇ ਨਾਲ ਜਿਹੜਾ ਹੈ ਉਹ ਵਿਕਾਸ ਦੇ ਕੰਮਾਂ ਲਈ ਦਿੱਤਾ ਗਿਆ। ਇਹ ਕੋਈ ਅਹਿਸਾਨ ਨਹੀਂ ਕੀਤਾ ਗਿਆ, ਇਹ ਤੁਹਾਡਾ ਪੈਸਾ ਹੈ, ਇਹ ਤੁਹਾਨੂੰ ਵਾਪਸ ਦਿੱਤਾ ਗਿਆ ਟੈਕਸ ਦਾ ਪੈਸਾ, ਤਾਂ ਕਿ ਤੁਸੀਂ ਆਪਣੇ ਆਪਣੇ ਪਿੰਡਾਂ ਦੇ ਵਿੱਚ ਜੋ ਜੋ ਸਮੱਸਿਆਵਾਂ ਨੇ, ਜੋ ਜੋ ਵਿਕਾਸ ਦੇ ਕੰਮ ਨੇ, ਉਹਨਾਂ ਤੇ ਖਰਚ ਸਕੋ। ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ। ਸਭ ਤੋਂ ਪਹਿਲਾਂ ਸਾਰਿਆਂ ਨੂੰ, ਜਿੰਨੇ ਵੀ ਚੇਅਰਮੈਨ ਸਾਹਿਬਾਨ, ਜਿੰਨੇ ਵੀ ਸਰਪੰਚ ਸਾਹਿਬਾਨ, ਪਾਰਟੀ ਦੇ ਵਰਕਰ ਸਾਹਿਬਾਨ, ਡੀਸੀ ਸਾਹਿਬਾਨ, ਪ੍ਰਸ਼ਾਸਨ ਸੰਗਰੂਰ ਜ਼ਿਲ੍ਹੇ ਦਾ, ਐਸਐਸਪੀ ਸਾਹਿਬ, ਪੁਲਿਸ ਪ੍ਰਸ਼ਾਸਨ ਸੰਗਰੂਰ ਜ਼ਿਲ੍ਹੇ ਦਾ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਮੈਂ ਕਹਾਂ ਕਿ ਇਸ ਤੋਂ ਪਹਿਲਾਂ ਜਦੋਂ ਦੀ ਸੁਰਤ ਸੰਭਾਲੀ ਹੈ ਮੈਂ, ਤਾਂ ਪੰਚਾਇਤਾਂ ਨੂੰ ਪੈਸਾ ਮਿਲਦਾ ਹੁੰਦਾ ਸੀ, ਜਿੰਨੇ ਜਿੰਨੇ ਅੱਜ ਮਿਲੇ ਨੇ ਉਹ ਚੋਂ ਇੱਕ ਇੱਕ ਜ਼ੀਰੋ ਕੱਟ ਲਓ। ਜਿੱਥੇ 35 ਲੱਖ ਹੈ ਉਹਦੇ 3.5 ਲੱਖ, ਕਈਆਂ ਚੋਂ ਤਾਂ ਦੋ ਦੋ ਜ਼ੀਰੋ ਵੀ ਕੱਟਣੀਆਂ ਪੈਣਗੀਆਂ। ਜਿੱਥੇ 50 ਲੱਖ ਹੈ ਉੱਥੇ 50,000, ਜਿੱਥੇ 70 ਲੱਖ ਹੈ ਉੱਥੇ 70,000, ਔਰ 70,000 ਵੀ ਕਹਿ ਕੇ ਮੁੜ ਕੇ 20-25 ਹਜ਼ਾਰ ਤਾਂ ਜੁੱਤੀਆਂ ਹੀ ਘਸ ਜਾਂਦੀਆਂ ਸੀ ਉਹਦੇ ਮਗਰ ਫਿਰਦੇ ਫਿਰਦੇ ਵੀ ਚੈੱਕ ਮਿਲੂ ਕਿੱਥੋਂ, ਚੈੱਕ ਦੇਊ ਕੌਣ। ਫਿਰ ਜੇ ਕੋਈ ਚੈੱਕ ਵਾਲਾ ਥਿਆ ਵੀ ਜਾਂਦਾ ਤਾਂ ਉਹ ਆਪਦਾ ਹਿੱਸਾ ਮੰਗਦਾ ਸੀ ਵੀ ਦਵਾ ਤਾਂ ਦੇਵਾਂਗੇ, ਇੰਨੇ ਹਿੱਸੇ ਵਿੱਚੋਂ ਮੇਰਾ ਕਮਿਸ਼ਨ ਆਊਗਾ। ਤੇ ਪਿੰਡ ਦੇ ਲੋਕ ਸਰਪੰਚ ਨੂੰ ਮਿਹਣਾ ਦੇਈ ਜਾਂਦੇ ਸੀ ਕਿ ਇੰਨੇ ਲੱਖ ਕਹਿ ਕੇ ਗਏ ਸੀ, ਲੱਗਿਆ ਤਾਂ ਹੈ ਨਹੀਂ ਕਿਤੇ, ਖਾ ਗਏ ਤੁਸੀਂ, ਖਾ ਗਏ ਤੁਸੀਂ, ਕਹਿਣਾ ਹੀ ਸੌਖਾ ਹੈ। ਸੋ ਅੱਜ ਮੈਨੂੰ ਬੜੀ ਖੁਸ਼ੀ ਹੋਈ, ਬਹੁਤ ਸਾਰੀਆਂ ਭੈਣਾਂ, ਮਾਵਾਂ ਸਰਪੰਚ ਨੇ ਔਰ ਮੈਨੂੰ ਇਹ ਕਹਿ ਕੇ ਗਈਆਂ ਨੇ, ਪੁੱਤ ਪਿੰਡ ਵੱਲੋਂ ਅਸੀਂ ਕਮੀ ਨਹੀਂ ਰੱਖਣੀ ਕੋਈ ਕੰਮਾਂ 'ਚ, ਬਸ ਤੁਹਾਡੇ ਵੱਲੋਂ ਕਮੀ ਨਾ ਹੋਵੇ। ਮੈਂ ਯਕੀਨ ਦਿਵਾਉਣਾ, ਪੈਸੇ ਵੱਲੋਂ ਕੋਈ ਕਮੀ ਨਹੀਂ ਆਊਗੀ। ਤੁਸੀਂ ਜੋ ਪਿੰਡ 'ਚ ਬਣਾਉਣਾ ਚਾਹੁੰਦੇ ਹੋ ਉਹ ਪਿੰਡ 'ਚ ਬਣਾਓ।
ਲਾਇਬ੍ਰੇਰੀ ਬਣਾਉਣਾ ਚਾਹੁੰਦੇ ਹੋ, ਲਾਇਬ੍ਰੇਰੀ ਬਣਾਓ। ਗਰਾਊਂਡ ਬਣਾਉਣਾ ਚਾਹੁੰਦੇ ਹੋ, ਗਰਾਊਂਡ ਬਣਾਓ। ਟੋਬਾ ਠੀਕ ਕਰਨਾ, ਟੋਬਾ ਠੀਕ ਕਰੋ। ਸੋਲਰ ਲਾਈਟਾਂ ਲਾਉਣੀਆਂ, ਸੋਲਰ ਲਾਈਟਾਂ ਲਾਓ। ਸਕੂਲ ਦੇ ਕਮਰੇ ਠੀਕ ਕਰਨੇ ਨੇ, ਸਕੂਲ ਦੇ ਕਮਰੇ ਠੀਕ ਕਰੋ। ਕੋਈ ਲਿੰਕ ਰੋਡ ਹੈ, ਉਹਨਾਂ ਦੇ ਵਾਸਤੇ ਅਲੱਗ ਪੈਸੇ ਦੇਵਾਂਗੇ। ਜਿਹੜੇ ਜਿਹੜੇ ਪਿੰਡਾਂ ਨੂੰ ਘੱਟ ਪੈਸੇ ਆਏ ਹੈ, ਉਹਨਾਂ ਨੂੰ ਜਿਹੜਾ ਅਗਲੀ ਕਿਸ਼ਤ ਹੋਊਗੀ, ਉਹਦੇ 'ਚ ਹੋਰ ਜ਼ਿਆਦਾ ਪੈਸੇ ਦਿੱਤੇ ਜਾਣਗੇ। ਤੁਸੀਂ ਇਹਨੂੰ ਖਰਚ ਲਓ, ਅਗਲੇ ਵੀ ਤਿਆਰ ਨੇ। ਧੂਰੀ ਵਾਸਤੇ ਕਦੇ ਕੋਈ ਕਮੀ ਨਹੀਂ, ਧੂਰੀ ਦੇ ਪਿੰਡਾਂ ਵਾਸਤੇ ਕਦੇ ਕੋਈ ਜਵਾਬ ਨਹੀਂ, ਕਿਉਂਕਿ ਜਦੋਂ ਮੈਂ ਆਉਂਦਾ ਸੀ ਇੱਥੇ ਵੋਟਾਂ ਵਾਸਤੇ ਤਾਂ ਤੁਸੀਂ ਵੀ ਜਵਾਬ ਨਹੀਂ ਦਿੱਤਾ, ਤਾਂ ਫਿਰ ਮੈਂ ਜਵਾਬ ਕਿਵੇਂ ਦੇ ਸਕਦਾ? ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਨੇ। ਔਰ ਪਹਿਲਾਂ ਤਾਂ ਇਹੋ ਜਿਹੇ ਪ੍ਰੋਗਰਾਮ ਹੀ ਹੋਣੇ ਬੰਦ ਹੋ ਗਏ ਸੀ। ਬਹੁਤ ਸਾਰੇ ਸਰਪੰਚ ਇਹੋ ਜਿਹੇ ਨੇ ਜਿਹੜੇ ਦੂਜੀ ਜਾਂ ਤੀਜੀ ਵਾਰ ਬਣੇ ਹੋਣਗੇ, ਉਹ ਦੱਸ ਸਕਦੇ ਨੇ ਵੀ ਇਦੂੰ ਪਹਿਲਾਂ ਇਹੋ ਜਿਹੇ ਫੰਕਸ਼ਨ 'ਚ ਕਦੋਂ ਆਏ ਸੀ, ਜਾਂ ਇਦੂੰ ਪਹਿਲਾਂ ਕਦੇ ਸਟੇਜ ਤੇ ਚੜ੍ਹ ਕੇ ਮੁੱਖ ਮੰਤਰੀ ਨੂੰ ਕਦੋਂ ਮਿਲੇ ਸੀ। ਸਾਨੂੰ ਤਾਂ ਪਰੇ ਹੀ ਰੱਖਦੇ ਸੀ, ਮਿਲਦੇ ਹੀ ਨਹੀਂ ਸੀ। ਕਾਗਜ਼ਾਂ 'ਚ ਹੀ ਪੈਸੇ ਆ ਜਾਂਦੇ ਸੀ, ਕਾਗਜ਼ਾਂ 'ਚ ਹੀ ਗਲੀਆਂ ਬਣ ਜਾਂਦੀਆਂ ਸੀ, ਕਾਗਜ਼ਾਂ 'ਚ ਹੀ ਸਾਰਾ ਕੁਝ ਹੋ ਜਾਂਦਾ ਸੀ, ਲਾਂਭੇ ਲੈਣ ਨੂੰ ਸਰਪੰਚ ਰਹਿ ਜਾਂਦਾ ਸੀ। ਸੋ ਇਸ ਕਰਕੇ ਇਹ ਆਪਾਂ ਨੇ ਰੀਤ ਤੋੜਨੀ ਹੈ। ਮੈਂ ਪਹਿਲਾਂ ਵੀ ਕਿਹਾ ਸੀਗਾ, ਮੈਂ ਹਰ ਵਕਤ ਕਹਿਣਾ, ਅੱਜ ਵੀ ਕਹਿਣਾ, ਧੂਰੀ ਦੇ ਪਿੰਡਾਂ ਨੂੰ ਇਹੋ ਜਿਹਾ ਮਾਡਲ ਬਣਾਵਾਂਗੇ ਕਿ ਲੋਕ ਦੇਖਣ ਆਇਆ ਕਰਨ, ਯਾਰ ਧੂਰੀ ਦੇ ਪਿੰਡਾਂ 'ਚ ਜਾ ਕੇ ਆਈਏ, ਕਹਿੰਦੇ ਵੀ ਕਮਾਲ ਕੀਤੀ ਪਈ ਹੈ।